ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਪਣੇ ਘਰ ਅੱਖਾਂ ਦਾ ਕੈਂਪ ਲਗਵਾਇਆ ਗਿਆ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਪਣੇ ਨਿਵਾਸ ਸਥਾਨ ਮੋਰਿੰਡਾ ਵਿਖੇ 3 ਰੋਜ਼ਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਚਰਨਜੀਤ ਸਿੰਘ ਚੰਨੀ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ 21 ਨਵੰਬਰ ਤੋਂ 23 ਨਵੰਬਰ ਤੱਕ ਚੱਲੇਗਾ, ਜਿਸ ਦੇ ਵਿੱਚ ਅੱਖਾਂ ਦੇ ਹਰ ਤਰ੍ਹਾਂ ਦੇ ਰੋਗ, ਅੱਖਾਂ ਦੀ ਨਿਗਾਹ ਦੇ ਲਈ ਆਪਰੇਸ਼ਨ ਦਾ ਪ੍ਰਬੰਧ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਕੈਂਪ ਪਿਛਲੇ ਲਗਾਤਾਰ 15 ਸਾਲਾਂ ਤੋਂ ਲਗਾਏ ਜਾ ਰਹੇ ਨੇ। ਕੈਂਪ ਦੇ ਵਿੱਚ ਪੁੱਜੇ ਮਰੀਜ਼ਾਂ ਨੇ ਵੀ ਸਾਬਕਾ ਮੁੱਖ ਮੰਤਰੀ ਚੰਨੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਦੌਰਾਨ ਜਿਹੜੇ ਕੈਂਪ ਦੇ ਵਿੱਚ ਲੋੜਵੰਦ ਹਜ਼ਾਰਾਂ ਮਰੀਜ਼ਾਂ ਦੀਆਂ ਅੱਖਾਂ ਦਾ ਮੁਫਤ ਇਲਾਜ ਵੀ ਹੋਵੇਗਾ।
ਅੱਜ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਉਪਲਕਸ਼ ਮੋਰਿੰਡਾ ਵਿਖੇ ਰਿਹਾਇਸ਼ ਤੇ 3 ਰੋਜ਼ਾ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਗਾਇਆ, ਜਿਹਦੇ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਪੂਰੇ ਹਲਕਾ ਚਮਕੌਰ ਸਾਹਿਬ ਚੋਂ ਲੋਕਾਂ ਨੇ ਆ ਕੇ ਆਪਣੀਆਂ ਅੱਖਾਂ ਚੈੱਕ ਕਰਾਉਣੀਆਂ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਆਪਰੇਸ਼ਨ ਵੱਡੇ ਹਸਪਤਾਲਾਂ ਦੇ ਵਿੱਚ ਹੋਣੇ। ਸੋ ਉਸ ਦੀ ਅੱਜ ਸ਼ੁਰੂਆਤ ਹੋਈ ਹੈ। ਮੈਂ ਜਿੰਨੇ ਵੀ ਇੱਥੇ ਆਪਰੇਸ਼ਨ ਹੋਣੇ, ਉਹਨਾਂ ਵਾਸਤੇ ਇਹੀ ਕਾਮਨਾ ਕਰਦਾ ਕਿ ਉਹਨਾਂ ਦੀ ਅੱਖ 9 ਬਰ 9 ਹੋ ਜੇ ਤੇ ਅੱਖਾਂ ਉਹਨਾਂ ਦੀਆਂ ਬਣ ਜਾਣ ਤੇ ਉਹਨਾਂ ਨੂੰ ਅੱਛਾ ਦਿਖਣਾ ਜਿਹੜਾ ਉਹ ਸ਼ੁਰੂ ਹੋ ਜੇ। ਤੇ ਸਾਡੀ ਇੱਕ ਕੋਸ਼ਿਸ਼ ਹੈ, ਅਸੀਂ ਲਗਾਤਾਰ ਪਿਛਲੇ 15 ਸਾਲਾਂ ਤੋਂ ਜਦ ਵੀ ਲੋੜ ਮਹਿਸੂਸ ਹੁੰਦੀ ਹੈ ਤਾਂ ਹਲਕੇ ਦੇ ਵਿੱਚ ਅੱਖਾਂ ਦਾ ਆਪਰੇਸ਼ਨ ਕੈਂਪ ਲਗਾਉਂਦੇ ਆ ਤੇ ਉਸੇ ਦੇ ਤਹਿਤ ਅੱਜ ਵੀ ਇਹ ਵੱਡਾ ਕੈਂਪ ਹੈ ਜਿਹੜਾ ਉਹ ਸ਼ੁਰੂ ਹੋਇਆ।
ਸਰ, ਮਰੀਜ਼ਾਂ ਨੂੰ ਕਿਹੜੀ ਕਿਹੜੀ ਸਹੂਲਤਾਂ ਦਿੱਤੀਆਂ ਜਾ ਰਹੀਆਂ? ਜਿੱਦਾਂ ਆਪਾਂ ਨੇ ਤਿੰਨ ਭਾਗਾਂ 'ਚ ਵੰਡਿਆ ਵੀ ਘੜੂਆਂ, ਰੋਪੜ, ਮੋਰਿੰਡਾ ਤੋਂ ਚਮਕੌਰ ਸਾਹਿਬ। ਪਲੀਜ਼।
ਅਸੀਂ ਹਲਕੇ ਨੂੰ ਤਿੰਨ ਭਾਗਾਂ 'ਚ ਵੰਡ ਕੇ ਇੱਕ ਅੱਜ ਆਏ ਆ, ਇੱਕ ਕੱਲ੍ਹ ਨੂੰ ਆਉਣਗੇ, ਇੱਕ ਪਰਸੋਂ ਨੂੰ ਆਉਣਗੇ, ਕਿਉਂਕਿ ਨਹੀਂ ਫਿਰ ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਸੋ ਤੇ ਨਾਲ ਨਾਲ ਲੰਗਰ ਵੀ ਹੈ ਤੇ ਚਾਹ ਪਾਣੀ ਦਾ ਇੰਤਜ਼ਾਮ ਵੀ ਹੈ, ਐਨਕਾਂ ਦਾ ਇੰਤਜ਼ਾਮ ਵੀ ਹੈ, ਬਲੱਡ ਟੈਸਟ ਵੀ ਹੁੰਦਾ ਹੈ ਤੇ ਉਸ ਤੋਂ ਇਲਾਵਾ ਜਿਹਦੇ ਆਪਰੇਸ਼ਨ ਹੋਣੇ ਆ, ਉਹਨਾਂ ਦੇ ਆਪਰੇਸ਼ਨ ਹੋਣਗੇ, ਜਿਹਨੂੰ ਦਵਾਈਆਂ ਚਾਹੀਦੀਆਂ ਅੱਖ 'ਚ ਪਾਉਣ ਵਾਸਤੇ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ। ਅੱਖਾਂ ਦਾ ਹਰ ਤਰ੍ਹਾਂ ਦਾ ਇਲਾਜ ਅਸੀਂ ਕਰਾ ਕੇ ਦੇਣਾ ਹੈ, ਫ੍ਰੀ ਆਫ ਕਾਸਟ।
ਮੇਰਾ ਨਾਮ ਰਜਿੰਦਰ ਕੌਰ ਹੈ ਜੀ, ਪਿੰਡ ਮੇਰਾ ਮੱਕੜਿਆਂ ਜੀ, ਤੇ ਮੈਂ ਆਪਣੀ ਅੱਖਾਂ ਦਿਖਾਉਣ ਆਈ ਸੀ ਇੱਥੇ ਹੀ। ਬਹੁਤ ਧੰਨਵਾਦ ਹੈ ਚੰਨੀ ਵੀਰ ਜੀ ਦਾ, ਜਿਹਨੇ ਸਾਡੀ ਅੱਖਾਂ ਦਾ ਬੜਾ ਬੈਠਿਆਂ ਦਾ ਸਹਿਯੋਗ ਸਾਰੀ ਜਨਤਾ ਬੁਲਾਈ ਹੈ। ਪੂਰਾ ਉਰੇ ਐਨ ਚੈੱਕਅਪ ਸਹੀ ਹੋ ਰਿਹਾ ਜੀ। ਮੇਰਾ ਵੀਰ ਅੱਗੇ ਵੀ ਵਾਸਤੇ ਵੀ ਸਾਡੇ ਵਾਸਤੇ ਇੱਦਾਂ ਹੀ ਖੜ੍ਹੇ ਜੀ ਇਹ ਵੀਰ ਮੇਰਾ। ਠੀਕ ਹੈ ਜੀ, ਸਾਰਿਆਂ ਦਾ ਭਲਾ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਕੀ ਨਾਂ ਜੀ ਤੁਹਾਡਾ?
ਸੁਰਿੰਦਰ ਕੌਰ ਜੀ।
ਕਿਹੜੇ ਪਿੰਡ ਤੋਂ ਆਏ?
ਰਹਾਉਣ ਪਿੰਡ, ਖੰਨੇ ਕੋਲ।
ਕਿਵੇਂ ਦਾ ਲੱਗ ਰਿਹਾ ਜਿਹੜਾ ਅੱਜ ਤੁਸੀਂ?
ਇਹ ਕੈਂਪ ਬਹੁਤ ਵਧੀਆ ਲੱਗ ਰਿਹਾ, ਪਰ ਮੇਰੀ ਅੱਖਾਂ ਦਾ ਨਾ ਇੱਕ ਦਾ ਆਪਰੇਸ਼ਨ ਹੋਣਾ, ਇੱਕ ਦਾ ਹੋਇਆ ਹੋਇਆ, ਉਹਦੀ ਨਿਗਾਹ ਨਹੀਂ ਬਣੀ ਹੈਗੀ ਜਿਹੜਾ ਪਹਿਲਾਂ ਹੋਇਆ ਹੋਇਆ। ਇਹ ਕਹਿੰਦੇ ਫਿਰ ਮੈਨੂੰ ਰੋਪੜ ਦਿਖਾ ਕੇ ਆਇਓ ਵੀ ਉੱਥੇ ਤੁਹਾਡਾ ਦੇਖਾਂਗੇ ਵੀ ਮਗਰੋਂ ਫਿਰ ਆਪਰੇਸ਼ਨ ਕਰ ਦਾਂਗੇ।
ਹੁਣ ਤੁਹਾਨੂੰ ਟਾਈਮ ਦੇ ਦਿੱਤਾ ਜੀ ਇਹਨਾਂ ਨੇ?
ਹਾਂਜੀ।
ਟਾਈਮ ਦਿੱਤਾ ਜੀ?
ਹਾਂਜੀ, ਟਾਈਮ ਦਿੱਤਾ।
ਆਪਰੇਸ਼ਨ।